ਭਾਵਨਾ ਬਣਾ ਕੇ ਆਵੇ ਕਿ ਮੈਂ ਆਪਣੇ ਕਿਰਾਏ ਉੱਤੇ ਇੱਕ ਸਿੰਘ ਨੂੰ ਹੋਰ ਦਰਸ਼ਨ ਕਰਾਉਣੇ ਨੇ ਹਜੂਰ ਸਾਹਿਬ ਦੇ। ਇਹ ਵੀ ਮਨ ਬਣਾ ਕੇ ਇੱਥੇ ਜਾਇਆ ਜੇ। ਇੱਥੇ ਸਭ ਔਗਣ ਛੱਡ ਕੇ ਜਾਣੇ ਨੇ। ਜਦੋਂ ਅਰਦਾਸ ਕਰਕੇ ਇੱਥੋਂ ਘਰ ਜਾਓ ਔਰ ਜਿਹੜਾ ਤੁਹਾਡਾ ਦਰਸ਼ਨ ਕਰੇ ਉਹਨੂੰ ਪਤਾ ਲੱਗੇ ਕਿ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਦੇ ਦਰਬਾਰ ਵਿੱਚੋਂ ਉਹਨਾਂ ਦੀ ਚਰਨ ਛੋਹ ਸਿੱਖ ਪ੍ਰਾਪਤ ਕਰਕੇ ਆਇਆ। ਆਓ, ਸਮਾਂ ਬਹੁਤ ਹੀ ਸੀਮਤ ਹੈ। ਮੈਨੂੰ ਜਦੋਂ ਵੀ ਸਕੱਤਰ ਸਾਹਿਬ ਹੁਕਮ ਕਰ ਦੇਣਗੇ ਮੈਂ ਉਦੋਂ ਹੀ ਆਪਣੀ ਬ੍ਰੇਕ ਨੂੰ ਕਾਬੂ ਕਰ ਲਵਾਂਗਾ। ਤੋਂ ਇੱਕ ਸ਼ਬਦ ਪਹਿਲਾਂ ਸੁਣ ਲਈਏ, ਫਿਰ ਮੈਂ ਇੱਕ ਤਸਵੀਰ ਤੁਹਾਨੂੰ ਵਿਖਾਉਣੀ। ਹਾਂਜੀ।
ਵਾਹਿਗੁਰੂ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ। ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਉਹ ਤੁਧ ਬਿਨ ਰੋਗ ਰਜਾਈਆਂ ਦੇ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ।
ਸੂਲੀ ਸਰਾਹੀ ਖੰਜਰ ਪਿਆਲਾ, ਸੂਲੀ ਸਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾਂ, ਮਿੱਤਰ ਪਿਆਰੇ ਨੂੰ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰੜੇ ਦਾ, ਯਾਰੜੇ ਦਾ, ਯਾਰੜੇ ਦਾ ਸਾਨੂੰ ਸੱਥਰ ਚੰਗਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ, ਭੱਟ ਖੇੜਿਆਂ ਦਾ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾਂ, ਮਿੱਤਰ ਪਿਆਰੇ ਨੂੰ।
ਆਓ ਜ਼ਰਾ ਇੱਕ ਛੋਟੀ ਜਿਹੀ ਤਸਵੀਰ ਮੈਂ ਤੁਹਾਨੂੰ ਵਿਖਾਵਾਂ। ਤੂੰ ਬੇਲੀ, ਤੂੰ ਬੇਲੀ ਤੇ ਹਰ ਕੋਈ ਬੇਲੀ, ਅਨ ਬੇਲੀ ਵੀ ਬੇਲੀ। ਸੱਜਣ ਬਾਅਦ ਮੁਹੰਮਦ ਬਖਸ਼ਾ, ਓਏ ਤੇਰੇ ਤਨ ਦੀ ਸੁੰਨੀ ਪਈ ਹਵੇਲੀ।
ਹਵੇਲੀ
ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੇ ਨਾਹੇ ਮਨ ਜੈਸੇ ਸੂਕਰ ਸੁਆਨ।
ਸਵਾਨ।
ਜਿਨ੍ਹਾਂ ਦੀ ਬਖਸ਼ਿਸ਼ ਕਿਰਪਾ ਨਾਲ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ।
ਜਿਨ੍ਹਾਂ ਨੇ ਮੇਰੇ ਉੱਤੇ ਰਹਿਮਤ ਕੀਤੀ, ਬਾਬਾ ਨਰਿੰਦਰ ਸਿੰਘ ਜੀ, ਸਤਿਕਾਰਯੋਗ ਬਾਬਾ ਬਲਵਿੰਦਰ ਸਿੰਘ ਜੀ। ਤੁਸਾਂ ਹੁਣ ਤੱਕ ਬੜੀਆਂ ਕਾਰਾਂ, ਬੜੀਆਂ ਕੋਠੀਆਂ, ਬੜੀਆਂ ਗੱਡੀਆਂ, ਬੜੀਆਂ ਜ਼ਮੀਨਾਂ, ਬੜੇ ਪਲਾਟ ਖਰੀਦੇ ਤੇ ਵੇਚੇ, ਪਰ ਆਓ ਇੱਥੇ ਵੀ ਆਪਾਂ ਕੁਝ ਖਰੀਦ ਕੇ ਕੁਝ ਲੈ ਕੇ ਜਾਣਾ ਹੈ। ਬਾਜ਼ਾਰਾਂ ਚੋਂ ਸਮਾਨ ਤੇ ਬੜਾ ਖਰੀਦ ਲਿਆ ਜੀ। ਟਾਈਮ ਨਹੀਂ ਗਵਾਉਣ ਆਏ ਤੁਸੀਂ, ਸਭ ਵਪਾਰੀ ਬੈਠੇ ਹੋ, ਲਾਹਾ ਲੈਣ ਆਏ ਹੋ। ਮਨ ਵੇਚੇ ਸਤਿਗੁਰ ਕੇ ਪਾਸ। ਗੁਰੂ ਅਰਜਨ ਸਾਹਿਬ ਬੈਠੇ ਨੇ, ਉਹਨਾਂ ਆਖਿਆ, ਆਓ ਭਾਈ, ਮੈਂ ਮਣ ਦੀ ਖਰੀਦ ਕਰਨੀ ਹੈ, ਰਜਿਸਟਰੀ ਕਰਾਉਣੀ ਹੈ, ਇੰਤਕਾਲ, ਉਹ ਵੇਚਣਾ ਕਿਸੇ ਨੇ? ਆਓ ਜਿੰਨੇ ਮੈਨੂੰ ਮਣ ਵੇਚਣਾ। ਵਿਦਵਾਨ ਸੱਜਣ ਬੈਠੇ ਸੀ, ਉਹਨਾਂ ਆਖਿਆ ਜੀ ਜੇ ਮਣ ਵੇਚ ਦਈਏ ਤੇ ਫਿਰ ਉਹਦੇ ਵੱਟੇ ਕੀ ਦਿੰਦੇ ਹੋ? ਸਾਹਿਬ ਕਹਿੰਦੇ ਨੇ, ਜੇ ਤੂੰ ਮੇਰਾ ਹੋਏ ਰਹੇ, ਸਭ ਜੱਗ ਤੇਰਾ ਹੋਏ, ਸਾਰਾ ਸੰਸਾਰ ਵਾਰ ਦਿਆਂਗਾ ਤੇਰੇ ਤੋਂ, ਤੂੰ ਮੈਨੂੰ ਮਣ ਤੇ ਵੇਚ। ਮਹਾਰਾਜ ਕਿਸੇ ਨੇ ਵੇਚਿਆ ਵੀ ਹੈ ਕਿ ਤੁਸੀਂ ਇੰਨੀ ਬਾਣੀ ਉਚਰ ਰਹੇ ਹੋ? ਕਲ ਯੁਗ ਕੇ ਪਾਰ ਉਤਾਰਨ ਕੋ ਇਹ ਆਪ ਸ੍ਰੀ ਗੁਰੂ ਗ੍ਰੰਥ ਬਣਾਇਓ। ਬਾਬੇ ਬੁੱਢੇ ਗ੍ਰੰਥੀ ਕਰ ਪਹਿਲਾ, ਆਪ ਮੁਖ ਤੇ ਮੁਖ ਵਾਕ ਸੁਨਾਇਓ। ਹਰ ਮੰਦਰ ਪ੍ਰਕਾਸ਼ ਕਰਾ ਕੇ ਗੁਰੂ ਗ੍ਰੰਥ ਸਿਰ ਚਵਰ ਚਲਾਇਓ। ਨਮਸਕਾਰ ਕੁਲ ਸੰਗਤ ਕੀਨੀ ਤੇ ਅਮਰ ਜੀ ਨਾਨਕ ਰਾਜ ਚਲਾਇਓ। ਮਹਾਰਾਜ ਤੁਸੀਂ ਕਹਿੰਦੇ ਹੋ ਮੇਰੇ ਯਾਰ ਇਸ ਤਰ੍ਹਾਂ ਦੇ, ਸੰਤਨ ਸਿਓ ਮੇਰੀ ਲੇਵਾ ਦੇਵੀ, ਸੰਤਨ ਸਿਓ ਵਿਵਹਾਰਾ, ਸੰਤਨ ਸਿਓ ਹਮ ਲਾਹਾ ਖਾਟਿਆ, ਹਰ ਭਗਤ ਭਰੇ ਭੰਡਾਰਾ। ਸੰਤਨ ਮੋਕੋ ਪੂੰਚੀ ਸੌਂਪੀ ਤੋ ਉਤਰਿਓ ਮਨ ਕਾ ਔਰ ਧਰਮ।